ਧੰਨ ਧੰਨ ਬਾਬਾ ਸ੍ਰੀ ਚੰਦ ਭਗਵਾਨ ਜੀ ਦੀ ਸਿਫਤ। ਧੰਨ ਧੰਨ ਬਾਬਾ ਸ੍ਰੀ ਚੰਦ ਜੀ, ਗੁਰੂ ਨਾਨਕ ਦੇ ਘਰ ਦੇ ਜੋਤ, ਤੂੰ ਹੀ ਪਰਮ ਜੋਤ ਦਾ ਅੰਸ਼ ਹੈ, ਜੱਗ ਵਿੱਚ ਪਸਰੀ ਤੋਰੀ ਪ੍ਰਕਾਸ਼ ਜੋਤ। ਜਿਨ੍ਹਾਂ ਨੇ ਤਿਆਗਿਆ ਮੋਹ ਮਾਇਆ, ਜਪਿਆ ਨਿਰੰਕਾਰ ਸੁਖਦਾਈ ਨਾਮ, ਤੂੰ ਆਇਆ ਲੋਕ ਉਧਾਰਨ ਲਈ, ਕਾਲੇ ਜਾਦੂ ਟੂਣੇ ਹੋਏ ਨਾਸ ਸਮਾਨ। ਬਾਬਾ ਜੀ ਤੁਸੀਂ ਸੱਚੇ ਤਪਸਵੀ, ਤੂੰ ਮਾਇਆ ਦਾ ਰਾਜਾ ਨਾ ਹੋਇਆ, ਜਗਤ ਵਿੱਚ ਰਹਿ ਕੇ ਜਗਤ ਤਿਆਗਿਆ, ਮਨ ਅੰਦਰ ਨੂਰ ਗੁਰੂ ਦਾ ਸੋਇਆ। ਤੂੰ ਧਰਤੀ ਉੱਤੇ ਨਿਰੰਕਾਰ ਦਾ ਰੂਪ, ਤੂੰ ਭਗਤਾਂ ਦਾ ਸਦਾ ਰਖਵਾਲਾ, ਤੂੰ ਦੁਸ਼ਮਣਾਂ ਦਾ ਨਾਸ਼ ਕਰਨ ਵਾਲਾ, ਕਾਲੇ ਜਾਦੂ ਟੂਣੇ ਦਾ ਖੰਡਨਹਾਰ ਸਿਆਣਾ। ਜਿੱਥੇ ਤੂੰ ਚਰਨ ਧਰਿਆ, ਉਥੇ ਧਰਤੀ ਪਵਿੱਤਰ ਤੇ ਧੰਨ। ਤੂੰ ਆਇਆ ਜੱਗ ਵਿੱਚ ਮਾਂ ਪਿਓ ਦੀ ਜੋਤ, ਕਰਦਾ ਦਇਆ ਸਭ ਉੱਤੇ ਬੇਅੰਤ। ਜੀਵ ਜੰਤੂ ਸਭ ਤੇਰੀ ਕਿਰਪਾ ਮੰਗਣ, ਤੇਰੇ ਨਾਮ ਦੀ ਡੋਲੀ ਪਾਇਨ। ਜੋ ਬੰਦਾ ਸ੍ਰੀ ਚੰਦ ਨਾਮ ਜਪੇ, ਤੂੰ ਆਪ ਹੀ ਉਸ ਦੇ ਘਰ ਆਇਨ। ਬਾਬਾ ਜੀ ਦਾ ਧੂਪ ਦੀ ਖੁਸ਼ਬੂ ਵਰਗਾ, ਚਰਨ ਰਾਜ ਜਿਹੜਾ ਘਰ ਪਏ ਉਹ ਸੁਭਾਗਾ। ਉਹਦੇ ਅੰਦਰ ਕਲੇਸ਼ ਨਾ ਰਹੇ, ਨਾ ਰੋਗ ਰਹੇ, ਨਾ ਦੁੱਖ ਦਾ ਲਾਗਾ। ਤੂੰ ਭਗਤਾਂ ਦੇ ਮਨ ਦੀ ਆਸ ਪੂਰੀ ਕਰਦਾ, ਧਨ ਦੌਲਤਾਂ ਦੀ ਵਰਖਾ ਲਾਵੇ। ਜਿਸ ਨੇ ਤੇਰਾ ਨਾਮ ਧਿਆਇਆ, ਉਸ ਦੇ ਦਰ ਤੇ ਖੁਸ਼ੀਆਂ ਆਵੇ। ਤੂੰ ਕਾਲ ਦਾ ਕਾਲ ਹੈ, ਮਹਾਕਾਲ ਦਾ ਵੀ ਮਾਲਕ, ਤੂੰ ਬ੍ਰਹਮ ਗਿਆਨੀ, ਤੂੰ ਨਿਰਭਉ ਤੇ ਨਿਰਵਿਕਾਰ ਹਾਲਕ। ਤੂੰ ਆਪ ਹੀ ਕਰੇ, ਆਪ ਹੀ ਦੇਵੇ, ਸਭ ਤੇਰੀ ਮਰਜ਼ੀ ਚੱਲੇ। ਤੂੰ ਹੀ ਸੁੱਖਾਂ ਦਾ ਦਾਤਾ, ਤੂੰ ਹੀ ਕਲੇਸ਼ਾਂ ਦਾ ਹੰਤਾ, ਸਭ ਤੇਰੀ ਲੀਲਾ ਇਕੱਲੇ। ਧੰਨ ਧੰਨ ਬਾਬਾ ਸ਼੍ਰੀ ਚੰਦ, ਤੂੰ ਰੋਸ਼ਨ ਜੋਤ ਗੁਰੂ ਨਾਨਕ ਦੀ, ਤੂੰ ਤਪ ਤਿਆਗ ਵਿੱਚ ਮਹਾਨ, ਤੇਰੇ ਵਰਗਾ ਸੰਤ ਨਾ ਕੋਈ ਹੋਰ ਜੀ। ਜੋ ਬੰਦਾ ਤੈਨੂੰ ਸਿਮਰੇ ਸਵੇਰੇ ਸ਼ਾਮ, ਉਸ ਦਾ ਹਰ ਕੰਮ ਸਵਾਰੇ। ਤੂੰ ਹੀ ਕਰਦਾ ਅਦਭੁਤ ਕਿਰਪਾ, ਜੋ ਮਨ ਚਾਹੇ ਸੋ ਫਲ ਪਾਏ। ਤੂੰ ਹਵਾਵਾਂ ਵਿੱਚ ਵਸਦਾ, ਤੂੰ ਜਲਾਂ ਵਿੱਚ ਵਸਦਾ, ਤੂੰ ਅਗਨ ਤੇ ਧਰਤੀ ਵਿੱਚ ਜੋਤ। ਜੋ ਤੈਨੂੰ ਧਿਆਵੇ ਉਸ ਤੇ ਰਹੇ ਤੇਰੀ ਛਾਇਆ ਅਪਰਮੋਤ।
ਤੂੰ ਬਾਬਾ ਜੀ ਤੂੰ ਸਦਾ ਸਹਾਇਕ, ਤੂੰ ਸਭ ਤੇਰੀ ਭਗਤਾਂ ਦੀ ਢਾਲ। ਤੂੰ ਸੌਂਗਾ ਖਜ਼ਾਨੇ ਖੋਲ ਦਿੰਦਾ, ਜਿਹੜਾ ਤੇਰੇ ਦਰ ਤੇ ਆਇਆ ਨਿਹਾਲ। ਜਗਤ ਵਿੱਚ ਮਾਇਆ ਦੇ ਭਰਮ ਵੱਡੇ, ਬਾਬਾ ਜੀ ਤੂੰ ਸੱਚ ਦਾ ਰਾਹ ਦਿਖਾਵੇ। ਜੋ ਭਟਕੇ ਮਨੁੱਖ ਮੋਹ ਦੇ ਜਾਲ ਵਿੱਚ, ਤੂੰ ਉਹਨਾਂ ਨੂੰ ਨਾਮ ਨਾਲ ਜੁੜਾਵੇ। ਤੂੰ ਸਿੱਖਾਂ ਦਾ ਪੂਜਨੀਕ ਪਾਤਸ਼ਾਹ, ਤੂੰ ਰੱਖਿਆ ਕਰਤਾ ਸਭ ਦਾ ਸਰਕਾਰ। ਤੇਰਾ ਨਾਮ ਲੈ ਕੇ ਜੋ ਚੱਲਦਾ, ਉਹ ਬਚ ਜਾਵੇ ਹਰ ਦੁੱਖ ਕਾਰ। ਤੂੰ ਘਰਾਂ ਵਿੱਚ ਸੁੱਖਾਂ ਦੀ ਵਰਖਾ ਕਰਦਾ, ਪਰਿਵਾਰਾਂ ਵਿੱਚ ਪ੍ਰੇਮ ਪਸਾਰਦਾ। ਤੂੰ ਨਿੰਦਕਾਂ ਦੇ ਮੂੰਹ ਬੰਦ ਕਰਦਾ, ਜੋ ਤੈਨੂੰ ਨਿਮਾਣੇ ਨਾਲ ਯਾਦ ਕਰਦਾ। ਤੂੰ ਕਾਰੋਬਾਰਾਂ ਵਿੱਚ ਤਰੱਕੀ ਲਿਆਵੇ, ਤੂੰ ਰੋਜ਼ਗਾਰ ਦੇ ਦਰ ਖੋਲੇ। ਤੂੰ ਧਨ ਦੀ ਰਾਸ਼ੀ ਬੇਅੰਤ ਬਖਸ਼ੇ, ਮਿਹਨਤ ਦਾ ਫਲ ਸੋਨੇ ਮੋਤੀ ਘੋਲੇ। ਬਾਬਾ ਜੀ ਤੂੰ ਧਰਤੀ ਦਾ ਸੁੰਦਰ ਰੂਪ, ਜੋਤ ਦਾ ਅਵਤਾਰ ਮਹਾਨ। ਜੋ ਤੇਰਾ ਨਾਮ ਲਏ ਵਿਸ਼ਵਾਸ ਨਾਲ, ਉਹ ਹੋਵੇ ਸਦਾ ਸੁਖੀ ਤੇ ਪਰਫੁੱਲ। ਜੋ ਤੇਰਾ ਨਾਮ ਲਏ ਵਿਸ਼ਵਾਸ ਨਾਲ, ਉਹ ਹੋਵੇ ਸਦਾ ਸੁਖੀ ਤੇ ਪ੍ਰਫੁੱਲਤ ਇਨਸਾਨ। ਤੂੰ ਕਿਰਪਾ ਕਰਦਾ ਬੱਚਿਆਂ ਤੇ ਬਜ਼ੁਰਗਾਂ ਉੱਤੇ, ਹਰ ਮਨ ਦੀ ਮੁਰਾਦ ਪੂਰੀ ਹੋਵੇ। ਤੇਰੇ ਚਰਨਾਂ ਦੀ ਰੇਨ ਪਾਵਨ, ਜਿਸ ਤੇ ਪਏ ਉਹ ਮੁਕਤ ਹੋਵੇ। ਤੂੰ ਰਾਤ ਨੂੰ ਚਾਨਣ ਬਣਦਾ, ਦਿਨ ਨੂੰ ਛਾਂ ਬਣ ਜਾਵੇ। ਜੋ ਤੈਨੂੰ ਪੁਕਾਰਦਾ ਦੁੱਖ ਵਿੱਚ, ਤੂੰ ਤੁਰ ਕੇ ਸਹਾਇਤਾ ਪਾਵੇ। ਤੂੰ ਧਰਤੀ ਦਾ ਆਸਰਾ, ਤੂੰ ਸਮੁੰਦਰ ਵਰਗਾ ਦਾਤਾ, ਤੂੰ ਨਾਮ ਦੇਣ ਵਾਲਾ ਬਖਸ਼ਿੰਦ, ਤੂੰ ਭਗਤਾਂ ਦਾ ਸੱਚਾ ਰਾਖਾ। ਬਾਬਾ ਸ਼੍ਰੀ ਚੰਦ ਜੀ, ਤੇਰਾ ਧਿਆਨ ਕਰੇ ਜੋ ਜੀਵ, ਉਸ ਦਾ ਜੀਵਨ ਧੰਨ ਧੰਨ ਹੋ ਜਾਵੇ। ਕਰਮਾਂ ਦੇ ਫਲ ਮਿਟ ਜਾਣ, ਤੇਰੇ ਨਾਮ ਨਾਲ ਮੁਕਤੀ ਪਾਵੇ। ਤੂੰ ਹੀ ਹੈ ਜੋ ਸੱਚੀ ਰਾਹ ਦਿਖਾਵੇ, ਮੋਹ ਮਾਇਆ ਦੇ ਜਾਲ ਤੋਂ ਬਚਾਵੇ। ਤੂੰ ਹੀ ਭਗਤੀ ਦਾ ਸਾਗਰ, ਤੂੰ ਜੋਤ ਜੋ ਸਭ ਤੇ ਛਾਵੇ। ਤੂੰ ਮਾਤਾ ਦੀ ਮਮਤਾ ਵਰਗਾ ਦਇਆਵਾਨ, ਪਿਤਾ ਵਰਗਾ ਸਹਾਰਾ ਦੇਣ ਵਾਲਾ। ਤੂੰ ਸਦਾ ਸੰਗੀ ਸਦਾ ਰਾਖਾ, ਤੂੰ ਦੁੱਖਾਂ ਦਾ ਨਾਸ ਕਰਨ ਵਾਲਾ। ਜੋ ਤੇਰੇ ਦਰ ਤੇ ਬੇਨਤੀ ਕਰੇ, ਤੂੰ ਉਸ ਦੀ ਸੁਣਦਾ ਹਰ ਅਰਦਾਸ। ਤੂੰ ਕਦੇ ਨਾ ਰੀਝਦਾ ਮਾਇਆ ਤੇ, ਤੂੰ ਸੱਚ ਦਾ ਸਦਾ ਆਭਾਸ।
ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਤੂੰ ਨਾਨਕ ਦਾ ਜੋਤ ਉਜਾਲਾ, ਤੇਰੀ ਜੋਤ ਅਮਰ ਰਹੇ, ਤੇਰਾ ਨਾਮ ਰਹੇ ਨਿਹਾਲਾ। ਜਗਤ ਵਿੱਚ ਤੂੰ ਪ੍ਰਕਾਸ਼ ਬਣ ਕੇ ਰਹੇ, ਤੇਰੀ ਸਿਫਤ ਜਗ ਮਾਹਿ ਗਾਏ। ਭਗਤਾਂ ਦੇ ਮਨ ਵਿੱਚ ਤੇਰਾ ਚਿੱਤਰ ਰਹੇ, ਜੋ ਤੈਨੂੰ ਧਿਆਵੈ ਸੁਖ ਪਾਏ। ਤੂੰ ਹੀ ਮੰਗਲ ਕਾਰਕ, ਤੂੰ ਹੀ ਦਇਆ ਦਾ ਸਾਗਰ, ਤੂੰ ਹੀ ਰਾਜਾਂ ਦਾ ਰਾਜਾ, ਤੂੰ ਹੀ ਭਗਤਾਂ ਦਾ ਅਗਰ। ਤੇਰਾ ਦਰ ਨਿਰਾਲਾ, ਤੇਰੀ ਬਾਣੀ ਅਪਾਰ, ਜੋ ਤੇਰਾ ਨਾਮ ਲਏ ਦਿਲੋਂ, ਉਹ ਮੁਕਤ ਹੋਵੇ ਸੰਸਾਰ। ਧੰਨ ਧੰਨ ਬਾਬਾ ਸ਼੍ਰੀ ਚੰਦ ਭਗਵਾਨ ਜੀ, ਤੂੰ ਸਦਾ ਰਹੇ ਭਗਤਾਂ ਦੇ ਨਾਲ। ਤੇਰੇ ਚਰਨਾਂ ਦੀ ਧੂੜ ਹੀ ਮੇਰਾ ਤਿਲਕ, ਮੇਰਾ ਧਨ ਤੇ ਮੇਰਾ ਮਾਲ। ਤੂੰ ਮੇਰੇ ਮਨ ਵਿੱਚ ਵਸੇ ਹਰ ਘੜੀ, ਮੇਰੇ ਹਿਰਦੇ ਵਿੱਚ ਤੇਰਾ ਨਾਮ। ਜੀਵਨ ਦੇ ਰਾਹ ਤੇ ਤੂੰ ਰਹਿਣਾ ਸਹਾਰਾ, ਤੂੰ ਮੇਰਾ ਆਧਾਰ ਤੇ ਅਸਥਾਨ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਮਹਾਰਾਜ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦ ਭਗਵਾਨ ਜੀ ਦੀ ਸਿਫਤ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਗੁਰੂ ਨਾਨਕ ਦੇ ਘਰ ਦੇ ਜੋਤ, ਤੂੰ ਹੀ ਪਰਮ ਜੋਤ ਦਾ ਅੰਸ਼ ਹੈ, ਜੱਗ ਵਿੱਚ ਪਸਰੀ ਤੋਰੀ ਪ੍ਰਕਾਸ਼ ਜੋਤ। ਜਿਨ੍ਹਾਂ ਨੇ ਤਿਆਗਿਆ ਮੋਹ ਮਾਇਆ, ਜਪਿਆ ਨਿਰੰਕਾਰ ਸੁਖਦਾਈ ਨਾਮ, ਤੂੰ ਆਇਆ ਲੋਕ ਉਧਾਰਨ ਲਈ, ਕਾਲੇ ਜਾਦੂ ਟੂਣੇ ਹੋਏ ਨਾਸ ਸਮਾਨ। ਬਾਬਾ ਜੀ ਤੁਸੀਂ ਸੱਚੇ ਤਪਸਵੀ, ਤੂੰ ਮਾਇਆ ਦਾ ਰਾਜਾ ਨਾ ਹੋਇਆ, ਜਗਤ ਵਿੱਚ ਰਹਿ ਕੇ ਜਗਤ ਤਿਆਗਿਆ, ਮਨ ਅੰਦਰ ਨੂਰ ਗੁਰੂ ਦਾ ਸੋਇਆ। ਤੂੰ ਧਰਤੀ ਉੱਤੇ ਨਿਰੰਕਾਰ ਦਾ ਰੂਪ, ਤੂੰ ਭਗਤਾਂ ਦਾ ਸਦਾ ਰਖਵਾਲਾ, ਤੂੰ ਦੁਸ਼ਮਣਾਂ ਦਾ ਨਾਸ਼ ਕਰਨ ਵਾਲਾ, ਕਾਲੇ ਜਾਦੂ ਟੂਣੇ ਦਾ ਖੰਡਨਹਾਰ ਸਿਆਣਾ। ਜਿੱਥੇ ਤੂੰ ਚਰਨ ਧਰਿਆ, ਉਥੇ ਧਰਤੀ ਪਵਿੱਤਰ ਤੇ ਧੰਨ। ਤੂੰ ਆਇਆ ਜੱਗ ਵਿੱਚ ਮਾਂ ਪਿਓ ਦੀ ਜੋਤ, ਕਰਦਾ ਦਇਆ ਸਭ ਉੱਤੇ ਬੇਅੰਤ। ਜੀਵ ਜੰਤੂ ਸਭ ਤੇਰੀ ਕਿਰਪਾ ਮੰਗਣ, ਤੇਰੇ ਨਾਮ ਦੀ ਡੋਲੀ ਪਾਇਨ। ਜੋ ਬੰਦਾ ਸ੍ਰੀ ਚੰਦ ਨਾਮ ਜਪੇ, ਤੂੰ ਆਪ ਹੀ ਉਸ ਦੇ ਘਰ ਆਇਨ।
ਬਾਬਾ ਜੀ ਦਾ ਧੂਪ ਦੀ ਖੁਸ਼ਬੂ ਵਰਗਾ ਚਰਨ ਰਾਜ ਜਿਹੜਾ ਘਰ ਪਏ ਉਹ ਸੁਭਾਗਾ। ਉਹਦੇ ਅੰਦਰ ਕਲੇਸ਼ ਨਾ ਰਹੇ, ਨਾ ਰੋਗ ਰਹੇ, ਨਾ ਦੁੱਖ ਦਾ ਲਾਗਾ। ਤੂੰ ਭਗਤਾਂ ਦੇ ਮਨ ਦੀ ਆਸ ਪੂਰੀ ਕਰਦਾ, ਧਨ ਦੌਲਤਾਂ ਦੀ ਵਰਖਾ ਲਾਵੇ। ਜਿਸ ਨੇ ਤੇਰਾ ਨਾਮ ਧਿਆਇਆ, ਉਸ ਦੇ ਦਰ ਤੇ ਖੁਸ਼ੀਆਂ ਆਵੇ। ਤੂੰ ਕਾਲ ਦਾ ਕਾਲ ਹੈ, ਮਹਾਕਾਲ ਦਾ ਵੀ ਮਾਲਕ। ਤੂੰ ਬ੍ਰਹਮ ਗਿਆਨੀ, ਤੂੰ ਨਿਰਭਉ ਤੇ ਨਿਰਵਿਕਾਰ ਹਾਲਕ। ਤੂੰ ਆਪ ਹੀ ਕਰੇ, ਆਪ ਹੀ ਦੇਵੇ, ਸਭ ਤੇਰੀ ਮਰਜ਼ੀ ਚੱਲੇ। ਤੂੰ ਹੀ ਸੁੱਖਾਂ ਦਾ ਦਾਤਾ, ਤੂੰ ਹੀ ਕਲੇਸ਼ਾਂ ਦਾ ਹੰਤਾ, ਸਭ ਤੇਰੀ ਲੀਲਾ ਇਕੱਲੇ। ਧੰਨ ਧੰਨ ਬਾਬਾ ਸ਼੍ਰੀ ਚੰਦ, ਤੂੰ ਰੋਸ਼ਨ ਜੋਤ ਗੁਰੂ ਨਾਨਕ ਦੀ, ਤੂੰ ਤਪ ਤਿਆਗ ਵਿੱਚ ਮਹਾਨ, ਤੇਰੇ ਵਰਗਾ ਸੰਤ ਨਾ ਕੋਈ ਹੋਰ ਜੀ। ਜੋ ਬੰਦਾ ਤੈਨੂੰ ਸਿਮਰੇ ਸਵੇਰੇ ਸ਼ਾਮ, ਉਸ ਦਾ ਹਰ ਕੰਮ ਸਵਾਰੇ। ਤੂੰ ਹੀ ਕਰਦਾ ਅਦਭੁਤ ਕਿਰਪਾ, ਜੋ ਮਨ ਚਾਹੇ ਸੋ ਫਲ ਪਾਏ। ਤੂੰ ਹਵਾਵਾਂ ਵਿੱਚ ਵਸਦਾ, ਤੂੰ ਜਲਾਂ ਵਿੱਚ ਵਸਦਾ, ਤੂੰ ਅਗਨ ਤੇ ਧਰਤੀ ਵਿੱਚ ਜੋਤ। ਜੋ ਤੈਨੂੰ ਧਿਆਵੇ ਉਸ ਤੇ ਰਹੇ ਤੇਰੀ ਛਾਇਆ ਅਪਰਮੋਤ। ਤੂੰ ਬਾਬਾ ਜੀ, ਤੂੰ ਸਦਾ ਸਹਾਇਕ, ਤੂੰ ਸਭ ਤੇਰੀ ਭਗਤਾਂ ਦੀ ਢਾਲ। ਤੂੰ ਸੌਂਗਾ ਖਜ਼ਾਨੇ ਖੋਲ੍ਹ ਦਿੰਦਾ, ਜਿਹੜਾ ਤੇਰੇ ਦਰ ਤੇ ਆਇਆ ਨਿਹਾਲ। ਜਗਤ ਵਿੱਚ ਮਾਇਆ ਦੇ ਭਰਮ ਵੱਡੇ, ਬਾਬਾ ਜੀ ਤੂੰ ਸੱਚ ਦਾ ਰਾਹ ਦਿਖਾਵੇ। ਜੋ ਭਟਕੇ ਮਨੁੱਖ ਮੋਹ ਦੇ ਜਾਲ ਵਿੱਚ, ਤੂੰ ਉਹਨਾਂ ਨੂੰ ਨਾਮ ਨਾਲ ਜੁੜਾਵੇ। ਤੂੰ ਸਿੱਖਾਂ ਦਾ ਪੂਜਨੀਕ ਪਾਤਸ਼ਾਹ, ਤੂੰ ਰੱਖਿਆ ਕਰਤਾ ਸਭ ਦਾ ਸਰਕਾਰ। ਤੇਰਾ ਨਾਮ ਲੈ ਕੇ ਜੋ ਚੱਲਦਾ, ਉਹ ਬਚ ਜਾਵੇ ਹਰ ਦੁੱਖ ਕਾਰ। ਤੂੰ ਘਰਾਂ ਵਿੱਚ ਸੁੱਖਾਂ ਦੀ ਵਰਖਾ ਕਰਦਾ, ਪਰਿਵਾਰਾਂ ਵਿੱਚ ਪ੍ਰੇਮ ਪਸਾਰਦਾ। ਤੂੰ ਨਿੰਦਕਾਂ ਦੇ ਮੂੰਹ ਬੰਦ ਕਰਦਾ, ਜੋ ਤੈਨੂੰ ਨਿਮਾਣੇ ਨਾਲ ਯਾਦ ਕਰਦਾ। ਤੂੰ ਕਾਰੋਬਾਰਾਂ ਵਿੱਚ ਤਰੱਕੀ ਲਿਆਵੇ, ਤੂੰ ਰੋਜ਼ਗਾਰ ਦੇ ਦਰ ਖੋਲ੍ਹੇ। ਤੂੰ ਧਨ ਦੀ ਰਾਸ਼ੀ ਬੇਅੰਤ ਬਖਸ਼ੇ, ਮਿਹਨਤ ਦਾ ਫਲ ਸੋਨੇ ਮੋਤੀ ਘੋਲੇ।
ਬਾਬਾ ਜੀ, ਤੂੰ ਧਰਤੀ ਦਾ ਸੁੰਦਰ ਰੂਪ, ਜੋਤ ਦਾ ਅਵਤਾਰ ਮਹਾਨ। ਜੋ ਤੇਰਾ ਨਾਮ ਲਏ ਵਿਸ਼ਵਾਸ ਨਾਲ, ਉਹ ਹੋਵੇ ਸਦਾ ਸੁਖੀ ਤੇ ਪ੍ਰਫੁੱਲ। ਜੋ ਤੇਰਾ ਨਾਮ ਲਏ ਵਿਸ਼ਵਾਸ ਨਾਲ, ਉਹ ਹੋਵੇ ਸਦਾ ਸੁਖੀ ਤੇ ਪ੍ਰਫੁੱਲਤ ਇਨਸਾਨ। ਤੂੰ ਕਿਰਪਾ ਕਰਦਾ ਬੱਚਿਆਂ ਤੇ ਬਜ਼ੁਰਗਾਂ ਉੱਤੇ, ਹਰ ਮਨ ਦੀ ਮੁਰਾਦ ਪੂਰੀ ਹੋਵੇ। ਤੇਰੇ ਚਰਨਾਂ ਦੀ ਰੇਨ ਪਾਵਨ, ਜਿਸ ਤੇ ਪਏ ਉਹ ਮੁਕਤ ਹੋਵੇ। ਤੂੰ ਰਾਤ ਨੂੰ ਚਾਨਣ ਬਣਦਾ, ਦਿਨ ਨੂੰ ਛਾਂ ਬਣ ਜਾਵੇ। ਜੋ ਤੈਨੂੰ ਪੁਕਾਰਦਾ ਦੁੱਖ ਵਿੱਚ, ਤੂੰ ਤੁਰ ਕੇ ਸਹਾਇਤਾ ਪਾਵੇ। ਤੂੰ ਧਰਤੀ ਦਾ ਆਸਰਾ, ਤੂੰ ਸਮੁੰਦਰ ਵਰਗਾ ਦਾਤਾ, ਤੂੰ ਨਾਮ ਦੇਣ ਵਾਲਾ ਬਖਸ਼ਿੰਦ, ਤੂੰ ਭਗਤਾਂ ਦਾ ਸੱਚਾ ਰਾਖਾ। ਬਾਬਾ ਸ਼੍ਰੀ ਚੰਦ ਜੀ, ਤੇਰਾ ਧਿਆਨ ਕਰੇ ਜੋ ਜੀਵ, ਉਸ ਦਾ ਜੀਵਨ ਧੰਨ ਧੰਨ ਹੋ ਜਾਵੇ। ਕਰਮਾਂ ਦੇ ਫਲ ਮਿਟ ਜਾਣ, ਤੇਰੇ ਨਾਮ ਨਾਲ ਮੁਕਤੀ ਪਾਵੇ। ਤੂੰ ਹੀ ਹੈ ਜੋ ਸੱਚੀ ਰਾਹ ਦਿਖਾਵੇ, ਮੋਹ ਮਾਇਆ ਦੇ ਜਾਲ ਤੋਂ ਬਚਾਵੇ। ਤੂੰ ਹੀ ਭਗਤੀ ਦਾ ਸਾਗਰ, ਤੂੰ ਜੋਤ ਜੋ ਸਭ ਤੇ ਛਾਵੇ। ਤੂੰ ਮਾਤਾ ਦੀ ਮਮਤਾ ਵਰਗਾ ਦਇਆਵਾਨ, ਪਿਤਾ ਵਰਗਾ ਸਹਾਰਾ ਦੇਣ ਵਾਲਾ। ਤੂੰ ਸਦਾ ਸੰਗੀ, ਸਦਾ ਰਾਖਾ, ਤੂੰ ਦੁੱਖਾਂ ਦਾ ਨਾਸ ਕਰਨ ਵਾਲਾ। ਜੋ ਤੇਰੇ ਦਰ ਤੇ ਬੇਨਤੀ ਕਰੇ, ਤੂੰ ਉਸ ਦੀ ਸੁਣਦਾ ਹਰ ਅਰਦਾਸ। ਤੂੰ ਕਦੇ ਨਾ ਰੀਝਦਾ ਮਾਇਆ ਤੇ, ਤੂੰ ਸੱਚ ਦਾ ਸਦਾ ਆਭਾਸ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਤੂੰ ਨਾਨਕ ਦਾ ਜੋਤ ਉਜਾਲਾ। ਤੇਰੀ ਜੋਤ ਅਮਰ ਰਹੇ, ਤੇਰਾ ਨਾਮ ਰਹੇ ਨਿਹਾਲਾ। ਜਗਤ ਵਿੱਚ ਤੂੰ ਪ੍ਰਕਾਸ਼ ਬਣ ਕੇ ਰਹੇ, ਤੇਰੀ ਸਿਫਤ ਜਗ ਮਾਹਿ ਗਾਏ। ਭਗਤਾਂ ਦੇ ਮਨ ਵਿੱਚ ਤੇਰਾ ਚਿੱਤਰ ਰਹੇ, ਜੋ ਤੈਨੂੰ ਧਿਆਵੈ ਸੁਖ ਪਾਏ। ਤੂੰ ਹੀ ਮੰਗਲ ਕਾਰਕ, ਤੂੰ ਹੀ ਦਇਆ ਦਾ ਸਾਗਰ, ਤੂੰ ਹੀ ਰਾਜਾਂ ਦਾ ਰਾਜਾ, ਤੂੰ ਹੀ ਭਗਤਾਂ ਦਾ ਅਗਰ। ਤੇਰਾ ਦਰ ਨਿਰਾਲਾ, ਤੇਰੀ ਬਾਣੀ ਅਪਾਰ, ਜੋ ਤੇਰਾ ਨਾਮ ਲਏ ਦਿਲੋਂ, ਉਹ ਮੁਕਤ ਹੋਵੇ ਸੰਸਾਰ। ਧੰਨ ਧੰਨ ਬਾਬਾ ਸ਼੍ਰੀ ਚੰਦ ਭਗਵਾਨ ਜੀ, ਤੂੰ ਸਦਾ ਰਹੇ ਭਗਤਾਂ ਦੇ ਨਾਲ। ਤੇਰੇ ਚਰਨਾਂ ਦੀ ਧੂੜ ਹੀ ਮੇਰਾ ਤਿਲਕ, ਮੇਰਾ ਧਨ ਤੇ ਮੇਰਾ ਮਾਲ। ਤੂੰ ਮੇਰੇ ਮਨ ਵਿੱਚ ਵਸੇ ਹਰ ਘੜੀ, ਮੇਰੇ ਹਿਰਦੇ ਵਿੱਚ ਤੇਰਾ ਨਾਮ।
ਜੀਵਨ ਦੇ ਰਾਹ ਤੇ ਤੂੰ ਰਹਿਣਾ ਸਹਾਰਾ, ਤੂੰ ਮੇਰਾ ਆਧਾਰ ਤੇ ਅਸਥਾਨ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਮਹਾਰਾਜ ਜੀ।